ਐਵੇਂ ਕੁੱਤੇ ਸਾਨੂੰ ਡਰਾਈ ਗਏ, ਸਾਨੂੰ ਤਾਂ ਕੋਈ ਡਰ ਨਹੀਂ ਲੱਗਦਾ।
ਉਹਨਾਂ ਨੂੰ ਕੋਈ ਇੱਕ ਵਾਰੀ ਜਾ ਕੇ ਵੇਖ।
ਹਾਂ, ਜਾ ਕੇ ਦੇਖਣ ਆਉਣ ਇੱਧਰ ਫੇਰ ਪਤਾ ਲੱਗਿਆ।
ਜੀ ਸਰ।
ਪਾਣੀ ਦਾ ਛੰਨਾ ਧਰ ਲਓ ਤੁਸੀਂ ਗੱਡੀ 'ਚ, ਉਹ ਵੀ ਨਹੀਂ ਡੁੱਲੇਗਾ।
ਸਤਿ ਸ਼੍ਰੀ ਅਕਾਲ ਜੀ, ਅਸਲਾਮ ਅਲੈਕੁਮ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਚੜ੍ਹਦੇ ਪੰਜਾਬ 'ਚ ਕੰਟੀਨਿਊਸਲੀ ਸਿੱਖ ਯਾਤਰੀ ਪਾਕਿਸਤਾਨ 'ਚ ਆਉਂਦੇ ਪਏ ਨੇ ਤੇ ਨਾਲ ਇੱਥੇ ਜਿਹੜੀ ਗੁਰਪੁਰਬ ਦੀ ਸੈਲੀਬ੍ਰੇਸ਼ਨ ਹੈ ਉਹ ਹੁੰਦੀ ਪਈ ਹੈ। ਬਹੁਤ ਵਧੀਆ ਮਾਹੌਲ ਬਣਿਆ ਦਾ। ਇੱਥੇ ਜੀ ਅਸੀਂ ਸ਼ੇਅਰ ਕਰਾਂਗੇ ਕਿ ਸਿੱਖ ਯਾਤਰੀਆਂ ਨੇ ਪਾਕਿਸਤਾਨ 'ਚ ਆ ਕੇ ਉਹਨਾਂ ਦੇ ਕੀ ਜਜ਼ਬਾਤ ਨੇ, ਉਹਨਾਂ ਦਾ ਕੀ ਕਹਿਣਾ ਹੈ। ਬਹੁਤ ਅਹਿਮ ਕਿਸਮ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ ਨੇ ਤੇ ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ, ਸਕਿਪ ਨਹੀਂ ਕਰਨੀ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਐਵੇਂ ਕੁੱਤੇ ਸਾਨੂੰ ਡਰਾਈ ਗਏ, ਸਾਨੂੰ ਤਾਂ ਕੋਈ ਡਰ ਨਹੀਂ ਲੱਗਦਾ।
ਉਹਨਾਂ ਨੂੰ ਕੋਈ ਇੱਕ ਵਾਰੀ ਜਾ ਕੇ ਵੇਖ।
ਹਾਂ, ਜਾ ਕੇ ਦੇਖਣ ਆਉਣ ਇੱਧਰ ਫੇਰ ਪਤਾ ਲੱਗਿਆ।
ਜੀ ਸਰ।
ਪਾਣੀ ਦਾ ਛੰਨਾ ਧਰ ਲਓ ਤੁਸੀਂ ਗੱਡੀ 'ਚ, ਉਹ ਵੀ ਨਹੀਂ ਡੁੱਲੇਗਾ। ਐਡੀ ਵਧੀਆ ਸੜਕ। ਸਾਡੇ ਵੇਖੋ ਜਾ ਕੇ ਇੱਕ ਵਾਰੀ ਜੇ ਬੁੜਕੀ ਤੇ 10 ਦਿਨ ਧਰਨ ਨਹੀਂ ਨਿਕਲਦੀ।
ਰਹਿਣ ਸਹਿਣ ਦਾ ਨਵੇਂ ਨਵੇਂ ਬਿਸਤਰੇ, ਨਵੇਂ ਕੰਬਲ, ਸਭ ਕੁਝ, ਸਾਰਾ ਕੁਝ, ਬੈੱਡ ਨਵੇਂ, ਸਾਰਾ ਕੁਝ ਮਿਲਦਾ ਹੈ।
ਸਰਦਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਸਰਦਾਰ ਜੀ, ਕਿੱਥੋਂ ਆਏ?
ਪਿੰਡ ਨਥਾਣਾ ਤੋਂ ਆਏ ਆ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਵੀ ਨਥਾਣਾ ਹੀ ਹੈ ਸਾਡੀ।
ਕੀ ਨਾਮ ਤੁਹਾਡਾ ਜੀ?
ਜਸਵੀਰ ਸਿੰਘ ਹੈ ਸਾਡਾ ਨਾਂ।
ਸਰਦਾਰ ਜੀ, ਪਹਿਲੀ ਵਾਰੀ ਆਏ?
ਪਹਿਲੀ ਵਾਰ ਆਏ ਜੀ।
ਫਿਰ ਦੱਸੋ, ਕਿਹੋ ਜਿਹਾ ਲੱਗਾ ਪਾਕਿਸਤਾਨ?
ਨਜ਼ਾਰੇ ਆ ਗਿਆ ਜੀ। ਜਿਵੇਂ ਡਰਾਉਂਦੇ ਆ ਨਾ ਵੀ ਪਾਕਿਸਤਾਨ ਦੇ ਕੱਟੜ ਲੋਕ ਆਏ ਆ ਬਾਹਰ, ਤੇ ਸਾਰੇ ਪ੍ਰੇਮ ਨਾਲ ਜੱਫੀਆਂ ਪਾ ਪਾ ਮਿਲਦੇ ਆ।
ਸਰਦਾਰ, ਜਿਹੜੀ ਡਰਾਉਣ ਵਾਲੀ ਗੱਲ ਆ, ਹੁਣ ਇਹ ਤੁਸੀਂ ਦੱਸਣੀ ਹੈ ਸਭ ਤੋਂ ਪਹਿਲਾਂ ਵੀ ਡਰ ਲੱਥਾ ਕਿ ਨਹੀਂ?
ਡਰ ਇੱਥੇ ਪੋਰਾ ਵੀ ਨਹੀਂ। ਹਾਂ, ਸਾਡਾ ਜਾਣ ਨੂੰ ਜੀ ਨਹੀਂ ਕਰਦਾ।
ਲੱਗਿਆ ਹੀ ਨਹੀਂ ਗਾ ਜੀ।
ਹਾਂ।
ਕੋਈ ਡਰ ਨਹੀਂ ਇੱਥੇ।
ਤੇ ਜਿਹੜੇ ਡਰਾਉਂਦੇ ਆ ਨਿਕੰਮੇ ਲੋਕ, ਉਹਨਾਂ ਨੂੰ ਕੀ ਕਹਿਣਾ?
ਬਸ ਬਹੁਤ ਮਾੜੀ ਗੱਲ ਹੈ, ਕਿਸੇ ਮੈਂ ਕੰਮ ਹੈ। ਹਾਂਜੀ, ਹਾਂ। ਨਾ ਕੋਈ ਡਰ ਪੋਰਾ ਨਹੀਂ ਜੀ, ਬਹੁਤ ਵਧੀਆ ਸ਼ਾਂਤੀਪੂਰਵਕ।
ਉਹ ਉਹਨਾਂ ਨੂੰ ਡਰ ਹੋਣਾ, ਸਾਨੂੰ ਤਾਂ ਕੋਈ ਡਰ ਨਹੀਂ ਲੱਗਿਆ। ਉਹਨਾਂ ਨੂੰ ਡਰ ਹੋਣਾ, ਸਾਨੂੰ ਤਾਂ ਕੋਈ ਡਰ ਨਹੀਂ ਲੱਗਿਆ। ਸਾਨੂੰ ਤਾਂ ਬਹੁਤ ਅੱਛਾ ਲੱਗਿਆ, ਬਹੁਤ ਵਧੀਆ।
ਸਾਰੇ ਪਹਿਲੀ ਵਾਰੀ ਆਏ?
ਹਾਂਜੀ, ਸਾਰੇ। ਪ੍ਰਸ਼ਾਸਨ ਨੇ ਸਾਡੀ ਬਹੁਤ ਮਦਦ ਕਰੀ, ਕਹਿੰਦਾ ਕਾਸੇ ਦਾ ਡਰ ਨਹੀਂ, ਜਿੱਥੇ ਮਰਜ਼ੀ ਤੁਰੋ, ਅਸੀਂ ਕਿਹਾ ਕੋਈ ਗੱਲ ਹੀ ਨਹੀਂ।
ਪ੍ਰਸ਼ਾਸਨ ਨੇ ਸਾਨੂੰ ਕਿਹਾ, ਪ੍ਰਸ਼ਾਸਨ ਨੇ ਕਿਹਾ ਜਿੱਥੇ ਮਰਜ਼ੀ ਜਾਓ, ਸਾਡੀ ਸਿਕਿਉਰਿਟੀ ਥਾਂ ਥਾਂ ਖੜੀ ਹੈ, ਕਿੱਥੇ ਜਾਓਗੇ ਤੁਹਾਨੂੰ ਕੋਈ ਕੁਝ ਨਹੀਂ ਕਹੇਗਾ।
ਸਰਦਾਰ ਜੀ, ਸਿਕਿਉਰਿਟੀ ਨਾ ਵੀ ਖੜੀ ਹੋਵੇ ਫਿਰ ਵੀ ਕੋਈ ਰੌਲਾ?
ਹਾਂ, ਫਿਰ ਰੌਲਾ ਨਹੀਂ, ਕੋਈ ਰੌਲਾ ਨਹੀਂ, ਸਭ ਵਧੀਆ ਮਿਲਦੇ ਆ ਜੀ। ਹਾਂ, ਫਿਰ
ਜੱਫੀਆਂ ਪਾ ਪਾ ਮਿਲਦੇ ਆ, ਬਹੁਤ ਖੁਸ਼ ਹੁੰਦੇ ਆ ਜੀ। ਹਾਂਜੀ।
ਤੇ ਸੁਣਾਓ, ਕਿੱਦਾਂ ਦਾ ਲੱਗਦਾ ਪਿਆ ਪਾਕਿਸਤਾਨ?
ਬਹੁਤ ਵਧੀਆ ਲੱਗਿਆ ਜੀ ਤੁਹਾਨੂੰ, ਜਿੰਨਾ ਵੀ ਕਹਿ ਦਈਏ। ਪਹਿਲੀ ਗੱਲ ਤਾਂ ਇੱਥੋਂ ਦੀ ਸਰਕਾਰ ਦਾ, ਕਮੇਟੀ ਦਾ ਬਹੁਤ ਬਹੁਤ ਲੱਖ ਲੱਖ ਧੰਨਵਾਦ, ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਸਾਡਾ ਆਉਣ ਸਾਰ ਇੰਨਾ ਸਵਾਗਤ ਕਰਿਆ, ਸਭ ਤੋਂ ਵਧੀਆ ਲੱਗਾ।
ਮਾਤਾ, ਤੈਨੂੰ ਕਿੱਦਾਂ ਦਾ ਲੱਗਿਆ ਪਾਕਿਸਤਾਨ?
ਪੁੱਤ, ਮੈਨੂੰ ਤਾਂ ਬਾਹਲਾ ਹੀ ਵਧੀਆ ਲੱਗਿਆ। ਮਸਾਂ ਬਾਬੇ ਗੁਰੂ ਨਾਨਕ ਨੇ ਮਸਾਂ ਹੀ ਟਾਈਮ ਦਿੱਤਾ ਹੈ।
ਨਹੀਂ, ਤੁਸੀਂ ਆਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਪਹਿਲਾਂ?
ਨਹੀਂ।
ਬਾਬਾ ਦਾ ਰੋਜ਼ ਸਾਥ।
ਨਹੀਂ, ਕੋਈ ਤਰ੍ਹਾਂ ਕਰੀ ਨਹੀਂ ਸੀ ਤੇ ਪਰ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਵੀ ਐਂ ਵੀਜ਼ਾ ਲੱਗਿਆ। ਸਾਡਾ ਡਰਾਈ ਗਏ, ਡਰਾਈ ਗਏ ਸਾਨੂੰ ਤਾਂ ਵੀ ਪਾਕਿਸਤਾਨ ਨੇ ਮਿਲਟਰੀ ਉੱਥੇ, ਜੇ ਉੱਥੇ ਪਾਕਿਸਤਾਨ ਦਾ ਵੀਜ਼ਾ ਲੱਗਾ ਸਾਨੂੰ ਬਾਹਰ ਨਹੀਂ ਜਾਣ ਦੇਣਾ, ਫਲਾਨਾ ਹੋ ਜੂ। ਤੂੰ ਤਾਂ ਬਹੁਤ ਪਿਆਰੇ ਲੱਗਦੇ ਐ, ਆਪਦੇ ਭੈਣ ਭਰਾ ਐ ਸਾਡੇ ਤਾਂ।
ਤੇ ਕੀ ਹੋ ਗਿਆ ਜੇ ਪੰਜਾਬ ਤੇ ਪਾਕਿਸਤਾਨ ਨੇ ਰੋਟੀ ਕਰਤਾ ਹੈ ਤਾਂ ਆਪਾਂ ਇਕੱਠੇ ਭੈਣ ਭਰਾ ਹੀ ਆ ਸਾਰੇ।
ਇੱਧਰ ਵੀ ਪੰਜਾਬ ਆ, ਉੱਧਰ ਵੀ ਪੰਜਾਬ।
ਉਧਰ ਵੀ ਪੰਜਾਬ ਹੈ, ਚੜ੍ਹਦਾ ਲਹਿੰਦਾ ਪੰਜਾਬ ਹੈ।
ਬੱਚੇ ਬੁਲਾਉਣਗੇ ਡੈਡੀ ਨੂੰ, ਮੰਮੀ ਨੂੰ। ਇੱਧਰ ਸਾਡੇ ਬਾਪੂ ਜੀ ਨੇ ਬੁਲਾਇਆ ਸਾਨੂੰ ਸੱਦਾ ਦੇ ਕੇ।
ਕਿਆ ਬਾਤ ਹੈ ਜੀ।
ਨੇ ਬੁਲਾਇਆ, ਫੇਰ ਹੀ ਆਏ ਐ।
ਫੇਰ ਆਏ ਆ ਉਹਨਾਂ ਦਾ ਸੱਦੇ।
ਫੇਰ ਤੁਹਾਡੇ ਦਰਸ਼ਨ ਕੀਤੇ ਆ ਪੁੱਤ, ਹਾਂ।
ਕਿੱਦਾਂ ਦੇ ਲੋਕ ਲੱਗੇ ਪਾਕਿਸਤਾਨ?
ਬਾਹਲੇ ਬਾਹਲੇ ਵਧੀਆ ਲੱਗੇ, ਸਾਨੂੰ ਤਾਂ ਬਾਹਲੇ ਮਿੱਠੇ ਲੱਗਦੇ ਆ। ਹਾਂ, ਜੀ ਨਹੀਂ ਕਰਦਾ ਜਾਣ ਨੂੰ। ਹੁਣ ਵੀ ਇਹਨਾਂ ਦੀ ਮਜਬੂਰੀ ਹੈ, ਜਾਣਾ ਪਊਗਾ ਸਾਨੂੰ।
ਚਲੋ, ਉਹ ਤਾਂ ਤੁਸੀਂ ਪੂਰਾ ਪਾਕਿਸਤਾਨ ਹਲੇ ਫਿਰਨਾ। ਪ੍ਰਸ਼ਾਸਨ, ਸਿਕਿਉਰਿਟੀ, ਲੰਗਰ, ਖਾਣ ਪੀਣ ਕਿੱਦਾਂ?
ਪੂਰਾ ਵਧੀਆ, ਕਾਸੇ ਦੀ ਕਮੀ ਨਹੀਂ, ਵਾਧੂ ਫੜਾਉਂਦੇ ਆ ਸਾਰਾ ਸਮਾਨ ਤੇ ਉਹ ਸਾਤੋਂ ਖਾਧਾ ਨਹੀਂ ਜਾਂਦਾ ਸੌਂਗਾ ਤੇ ਇੰਨੀ ਇੰਨੀ ਚੀਜ਼ ਮਿਲਦੀ ਆ ਖਾਣ ਨੂੰ।
ਰਹਿਣ ਸਹਿਣ ਦਾ ਵੀ
ਰਹਿਣ ਸਹਿਣ ਦਾ, ਨਵੇਂ ਨਵੇਂ ਬਿਸਤਰੇ, ਨਵੇਂ ਕੰਬਲ, ਸਭ ਕੁਝ, ਸਾਰਾ ਕੁਝ, ਬੈੱਡ ਨਵੇਂ, ਸਾਰਾ ਕੁਝ ਮਿਲਦਾ ਹੈ।
ਮਾਤਾ, ਵਾਹਗੇ ਬਾਰਡਰ ਤੋਂ ਲੈ ਕੇ ਨਨਕਾਣਾ ਸਾਹਿਬ ਪਹੁੰਚਣ ਤੱਕ ਟਰਾਂਸਪੋਰਟ ਤੇ ਸੜਕਾਂ ਉਹ ਕਿਹੋ ਜਿਹੀਆਂ ਸੀ?
ਬਹੁਤ ਵਧੀਆ, ਪਤਾ ਹੀ ਨਹੀਂ ਲੱਗਿਆ ਕਿਵੇਂ ਆ ਗਏ, ਪਾਣੀ ਵਾਂਗੂ ਤਰਦੀਆਂ ਆਈਆਂ।
ਅੱਛਾ।
ਹਾਂ।
ਕੋਈ ਜੰਪ ਜੁੰਪ ਤਾਂ ਨਹੀਂ ਲੱਗਾ?
ਨਾ ਨਾ, ਕੁਝ ਨਹੀਂ ਲੱਗਿਆ।
ਪਾਣੀ ਦਾ ਛੰਨਾ ਧਰ ਲਓ ਤੁਸੀਂ ਗੱਡੀ 'ਚ, ਉਹ ਵੀ ਨਹੀਂ ਡੁੱਲੇਗਾ।
ਅੱਛਾ ਜੀ।
ਐਡੀ ਵਧੀਆ ਸੜਕ। ਸਾਡੇ ਵੇਖੋ ਜਾ ਕੇ, ਇੱਕ ਵਾਰੀ ਜੇ ਬੁੜਕੀ ਤੇ 10 ਦਿਨ ਧਰਨ ਨਹੀਂ ਨਿਕਲਦੀ। ਸਾਡੀ ਸਰਕਾਰ ਦੇ ਕੰਮ ਹੈ।
ਸਾਡੀ ਕੁੱਤੀਆਂ ਸਰਕਾਰਾਂ ਨੇ ਸਾਨੂੰ ਖਾ ਲਿਆ।
ਸਾਡੀਆਂ ਸਰਕਾਰਾਂ ਇੱਧਰ ਆਉਣ ਨਹੀਂ ਦਿੰਦੀਆਂ। ਮੋਦੀ ਨੇ ਦੇਖੋ ਕਿੰਨਾ ਰੋਕ ਲਾਇਆ, ਮੋਦੀ ਲੈ ਕੇ ਬੈਠੀ ਆ।
ਮੋਦੀ ਨੇ ਤੇ ਪਹਿਲਾਂ ਰੋਕਦੇ ਸਾਡਾ ਵੀਜ਼ਾ, ਕਹਿੰਦਾ ਵੀ ਜਾ ਨਹੀਂ ਸਕਦੇ। ਤੇ ਫਿਰ ਅੰਮ੍ਰਿਤਸਰ ਵਾਲੇ ਜਿਹੜਾ ਹੁਣ ਨਵਾਂ ਬਣਿਆ ਹੈਗਾ ਉਹ ਜਥੇਦਾਰ, ਉਹਨੇ ਰੌਲਾ ਪਾ ਕੇ ਤੇ ਮਸਾਂ ਲਵਾਇਆ ਵੀਜ਼ਾ ਸਾਡਾ, ਵੀ ਸਾਡੇ ਸਿੱਖਾਂ ਨੂੰ ਤੁਸੀਂ ਮੂੰਹ ਤਾਂ ਨਹੀਂ ਉਧਰ ਜਾਣ ਦਿੰਦੇ ਤੇ ਵੀ ਗੁਰੂਆਂ ਦੇ ਦਿਨ ਤੇ ਵੀ ਨਹੀਂ ਜਾਣ ਦਿੰਦੇ, ਤੇ ਤਾਂ ਵੀਜ਼ਾ ਦਿੱਤਾ ਹੁਣ ਸਾਨੂੰ।
ਜਦੋਂ ਵਾਹਗੇ ਤੋਂ ਪਾਕਿਸਤਾਨ ਵਾਲੇ ਪਾਸੇ ਆਏ, ਜਿਹੜੇ ਸਾਡੇ ਜਵਾਨ ਉੱਥੇ ਲੱਗੇ ਸੀ, ਤੁਹਾਡੀ ਸਾਂਭ ਸੰਭਾਲ ਕਰਦੇ ਸੀ?
ਬਾਹਲੀ ਬਾਹਲੀ ਸੇਵਾ ਕੀਤੀ ਉਹਨਾਂ ਨੇ ਤਾਂ, ਭੱਜ ਭੱਜ ਮਿਲੇ ਸਾਨੂੰ ਜੱਫੀਆਂ ਪਾ ਪਾ। ਹਾਂ।
ਕੋਈ ਔਕੜ ਮੁਸ਼ਕਲ ਤਾਂ ਨਹੀਂ ਆਈ?
ਜਮਾ ਹੀ ਨਹੀਂ ਆਈ, ਜਮਾ ਹੀ ਨਹੀਂ ਆਈ ਪੁੱਤ, ਜਮਾ ਹੀ ਨਹੀਂ ਆਈ। ਹਾਂ।
ਤੇ ਜਿਹੜਾ ਹੁਣ ਡਰ ਸੀ ਉਹ ਤਾਂ ਨਿਕਲ ਗਿਆ?
ਉਹ ਨਿਕਲਿਆ ਵਾ ਜਮਾ ਹੀ।
ਤੇ ਜਿਨ੍ਹਾਂ ਨੇ ਡਰਾਇਆ ਸੀ, ਹੁਣ ਉਹਨਾਂ ਨੂੰ ਕੀ ਕਹਿਣਾ ਜਾ
ਉਹਨਾਂ ਨੂੰ ਜਾ ਕੇ ਕਹਿਣਾ ਹੈ ਵੀ ਸਾਨੂੰ ਐਵੇਂ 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 ਕੁੱਤੇ ਸਾਨੂੰ ਡਰਾਈ ਗਏ, ਸਾਨੂੰ ਤਾਂ ਕੋਈ ਡਰ ਨਹੀਂ ਲੱਗਦਾ।
ਉਹਨਾਂ ਨੂੰ ਕੋਈ ਇੱਕ ਵਾਰੀ ਜਾ ਕੇ ਵੇਖ।
ਹਾਂ, ਜਾ ਕੇ ਦੇਖਣ ਆਉਣ ਇੱਧਰ ਫੇਰ ਪਤਾ।
ਜੀ ਸਰ।
ਕਹਿੰਦਾ ਵੀ ਤੁਹਾਨੂੰ ਬੁਲਾ ਹੀ ਲਵਾਂਗੇ, ਜੇ ਸਾਨੂੰ ਫੜ ਲਿਆ ਜਾਂ ਕੁਝ ਹੋ ਗਿਆ, ਤੁਹਾਡਾ ਨਾਂ ਅਸੀਂ ਪਹਿਲਾਂ ਧਰਾਂਗੇ, ਡਰਾਈ ਚਲੋ। ਹੈਂ, ਇੱਕ ਬੰਦੇ ਨੂੰ ਹੌਸਲਾ ਦੇਣਾ, ਇੱਕ ਬੰਦੇ ਨੂੰ ਡਰਾਉਣਾ, ਉਹਨਾਂ ਦੀ ਸੋਚ ਹੀ ਇਹ ਜਿਹੀ ਹੁੰਦੀ ਹੈ।
ਚਲੋ, ਹੁਣ ਜਦੋਂ ਤੁਸੀਂ ਜਾਣਾ ਤੇ ਫਿਰ ਜਾ ਕੇ ਕੀ ਦੱਸਣਾ ਵੀ ਕੀ ਆ ਉੱਥੇ, ਕਿੰਨਾ ਡਰ ਆ?
ਐਸੀ ਤੱਕ ਕੋਈ ਡਰ ਨਹੀਂ ਲੱਗਿਆ ਜੀ ਸਾਡੇ ਵਾਸਤੇ ਤਾਂ।
ਜਾਓ, ਕਿਤੋਂ ਮਰਜ਼ੀ ਜਾਓ, ਸਾਡੇ ਵਾਸਤੇ ਤਾਂ ਅਸੀਂ ਤਾਂ ਕਹਿੰਦੇ ਆ ਮਹਾਰਾਜ ਨੂੰ ਅਰਦਾਸ ਕਰਦੇ ਆ ਵੀ ਸਦਾ ਹੀ ਖੁੱਲਾ ਰਹੇ ਤੇ ਸਦਾ ਹੀ ਅਸੀਂ ਆਉਂਦੇ ਜਾਂਦੇ ਰਹੀਏ।
ਸਦਾ ਹੀ ਖੁੱਲਾ ਜੀ, ਇਨਸ਼ਾਅੱਲਾ।
ਹਾਂ, ਸਦਾ ਹੀ ਖੁੱਲਾ ਹੀ ਭਾਲਦੇ ਆ ਸਦਾ ਹੀ।
ਸਰਕਾਰਾਂ ਜੀ।
ਦੋਨੇ।
ਸਰਦਾਰ ਜੀ, ਕੀ ਨਾਮ ਤੁਹਾਡਾ?
ਤਰਸੇਮ ਸਿੰਘ ਜੀ।
ਕਿੱਥੋਂ ਆਏ ਜੀ?
ਅਸੀਂ ਡਿਸਟ੍ਰਿਕਟ ਬਠਿੰਡਾ, ਪਿੰਡ ਨਥਾਣਾ। ਹਾਂ ਸਰ, ਹਾਂਜੀ।
ਤੁਸੀਂ ਦੱਸੋ, ਕਿਹੋ ਜਿਹਾ ਲੱਗਾ ਪਾਕਿਸਤਾਨ?
ਵਧੀਆ ਲੱਗਿਆ ਜੀ।
ਲੋਕ ਕਿਦਾਂ ਦੇ ਪਾਕਿਸਤਾਨੀ?
ਲੋਕ ਬਹੁਤ ਵਧੀਆ।
ਤੰਗ ਤੁੰਗ ਤਾਂ ਨਹੀਂ ਕਰਦੇ?
ਨਹੀਂ ਨਹੀਂ ਨਹੀਂ।
ਪਿਆਰ ਕਰਦੇ ਆ, ਸਾਰੇ ਪਿਆਰ ਕਰਦੇ ਆ, ਸਾਨੂੰ ਤਾਂ ਬਾਹਲੀ ਖੁਸ਼ੀ ਹੋਈ ਹੈ, ਆਪਦੇ ਬੱਚਿਆਂ ਵਾਂਗੂ ਮਿਲਦੇ ਆ ਭੱਜ ਕੇ।
ਮਾਤਾ, ਗੁਰਦੁਆਰਿਆਂ ਦੀ ਸਾਂਭ ਸੰਭਾਲ ਕਿਹੋ ਜਿਹੀ ਹੈ, ਸਾਫ਼ ਸੁਥਰਾਈ?
ਇੱਥੇ ਬਹੁਤ ਬਹੁਤ ਸੰਭਾਲ ਹੈ, ਬਹੁਤ ਖੁਸ਼ੀ ਹੈ ਤੇ ਸਾਫ ਸਫਾਈ ਬਹੁਤ ਵਧੀਆ ਹੈ ਤੇ ਸੇਵਾ ਬਹੁਤ ਵਧੀਆ ਹੈ।
ਰੋਟੀ ਪਾਣੀ ਲੱਭਦਾ?
ਰੋਟੀ ਪਾਣੀ ਸਾਰਾ ਕੁਝ ਵਾਧੂ, ਸਾਥੋਂ ਖਾਧਾ ਨਹੀਂ ਜਾਂਦਾ।
ਰਿਹਾਇਸ਼ਾਂ?
ਰਿਹਾਇਸ਼ਾਂ ਵੀ ਪੂਰੀਆਂ ਵਧੀਆ ਹੈ।
ਕੋਈ ਬਿਸਤਰੇ, ਰਜਾਈਆਂ, ਕੰਬਲ ਲੱਭੇ ਕਿ ਨਹੀਂ?
ਜਮਾ ਨਵੇਂ।
ਯਾਰ, ਸਾਰਾ ਕੁਝ ਨਵਾਂ ਮਿਲਿਆ ਸਾਨੂੰ, ਅਣਲੱਗ ਮਿਲਿਆ। اینی ਕਿਰਪਾ ਕਰੀ ਏ ਬਾਬੇ ਨੇ ਸਾਡੇ ਤੇ। ਅੱਛਾ। ਹਾਂ, ਬਾਹਲੀ ਖੁਸ਼ੀ ਹੋਈ ਹੈ ਪੁੱਤ।
ਜੀ ਸਰਦਾਰ ਜੀ, ਦੱਸੋ ਕੋਈ।
ਨਵੇਂ ਗੱਦੇ, ਨਵੇਂ ਰਜਾਈਆਂ, ਕੋਈ ਔਕੜ ਨਹੀਂ ਜੀ।
ਕੋਈ ਲੰਗਰਾਂ ਦਾ?
ਨਹੀਂ, ਕੋਈ ਪ੍ਰੋਬਲਮ ਨਹੀਂ ਜੀ ਲੰਗਰਾਂ ਦੀ।
ਰਿਹਾਇਸ਼ ਦਾ, ਕੋਈ ਸਿਕਿਉਰਿਟੀ ਦਾ?
ਇਹਦਾ ਕੁਛ ਹੀ ਨਹੀਂ, ਨਾ ਸਿਕਿਉਰਿਟੀ ਦਾ, ਨਾ ਰਿਹਾਇਸ਼ ਦਾ, ਨਾ ਕਿਸੇ ਖਾਣ ਪੀਣ ਦਾ, ਨਾ ਕਿਸੇ ਦਾ ਕੋਈ ਡਰ ਹੈ, ਨਾ ਡੁੱਕਰ ਹੈ, ਕੁਛ ਹੀ ਨਹੀਂ, ਸਭ ਵਧੀਆ ਹੈ।
ਬਾਬਾ ਖੋਲ੍ਹ ਦੇ ਸਦਾ ਲਈ, ਅਸੀਂ ਹਰ ਵਾਰੀ ਆਇਆ ਕਰੀਏ।
ਜੀ।
ਅਸੀਂ ਤਾਂ 2 ਮਹੀਨੇ ਪਿੱਛੋਂ ਹੀ ਆ ਜਾਇਆ ਕਰਾਂਗੇ ਜੇ ਬਾਬਾ ਖੋਲ੍ਹ ਦੇ।
ਸਾਲ 'ਚ ਚਾਰ ਵਾਰੀ?
ਹਾਂ, ਕਿੰਨੇ ਮਰਜ਼ੀ, ਜਿੰਨੇ ਮਰਜ਼ੀ ਵਾਰੀ ਆਈਏ।
ਜਮਾਂ ਹੀ ਖੋਲ੍ਹ ਦੇ, ਚੜ੍ਹ ਕੇ ਬੱਸ ਇੱਧਰ ਜੀ, ਜਮਾਂ ਹੀ ਖੋਲ੍ਹ ਦੇਣ ਰਸਤਾ ਸਰਕਾਰਾਂ ਰਲ ਕੇ, ਅਸੀਂ ਚੜ੍ਹ ਕੇ ਬੱਸ ਆ ਜਾਈਏ ਤੁਹਾਨੂੰ ਦਰਬਾਰ ਸਾਹਿਬ ਤਾਂ ਅਸੀਂ ਆਉਂਦੇ ਹੁੰਦੇ ਆਂ।
ਤੁਸੀਂ ਕਰਤਾਰਪੁਰ ਸਾਹਿਬ ਆਇਆ ਕਰੋ, ਬੰਦਾ ਰੋਜ਼ ਆ ਸਕਦਾ।
ਹਾਂਜੀ, ਸਾਨੂੰ ਆਉਣ ਦੇ ਵੀਜ਼ੇ ਮਿਲਣਗੇ ਤਾਂ ਫੇਰ ਹੀ।
ਕਰਤਾਰਪੁਰ ਤਾਂ ਬੰਦਾ ਸਵੇਰ ਨੂੰ ਆ
ਰੋਕ ਲਾ ਦਿੰਦੇ ਜੀ, ਰੋਕ ਲੱਗੇ।
ਉਹ ਉੱਧਰ ਵੀ ਨਾ ਆਉਣ ਦਿੰਦੇ ਸਾਨੂੰ। ਅੱਛਾ ਜੀ। ਹਾਂ, ਹੁਣ ਨਹੀਂ ਖੋਲ੍ਹਦੇ।
ਜਿਵੇਂ 10 ਦਿਨਾਂ ਦਿੱਤਾ ਸੀ, 10 ਦਿਨ ਅੱਗੇ, 10 ਦਿਨ ਜਦੋਂ ਮਰਜ਼ੀ ਆ ਸਕਦਾ ਬੰਦਾ, ਜਾ ਸਕਦਾ, ਖੁੱਲ੍ਹਾ ਕਰ ਦੇਣ, ਕੰਮ ਵਧੀਆ।
ਚਲੋ ਜੀ, ਇਨਸ਼ਾਅੱਲਾ ਤੁਹਾਡੀ ਗੱਲ ਅੱਗੇ ਤੱਕ ਪਹੁੰਚ ਗਈ। ਲਓ ਜੀ ਮਾਤਾ ਜੀ, ਮਿਹਰਬਾਨੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰ ਹੈ।
ਓਕੇ ਜੀ, ਆਹ ਵੀਡੀਓ ਤੁਸੀਂ ਵੇਖੀ ਏ, ਇੱਥੇ ਤੁਸੀਂ ਵੇਖਿਆ ਏ, ਇਹ ਜਿਹੜੀ ਮਾਂ ਜੀ ਸਨ, ਚੜ੍ਹਦੇ ਪੰਜਾਬ ਤੋਂ ਆਏ ਨੇ ਤੇ ਪਾਕਿਸਤਾਨ ਦੇ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਕਿ ਮੈਨੂੰ ਬਹੁਤ ਡਰਾਇਆ ਗਿਆ ਸੀ ਕਿ ਪਾਕਿਸਤਾਨ 'ਚ ਨਾ ਜਾਓ, ਉੱਥੇ ਤੁਹਾਨੂੰ ਬਹੁਤ ਖਤਰਾ ਹੈ। ਤੇ ਇਹਨਾਂ ਨੇ ਕਿਹਾ ਕਿ ਹੁਣ ਅਸੀਂ ਪਾਕਿਸਤਾਨ ਆਏ ਤੇ ਸਾਨੂੰ ਇੰਨਾ ਵਧੀਆ ਮਹਿਸੂਸ ਹੁੰਦਾ ਪਿਆ ਕਿ ਇਹਨਾਂ ਨੇ ਵਾਹਵਾ ਲਾਈਕ ਗਾਲਾਂ ਸ਼ਾਲਾਂ ਕੱਢੀਆਂ ਨੇ ਉਹ ਜਿਹੜੇ ਲੋਕ ਇਹਨਾਂ ਨੂੰ ਡਰਾਉਂਦੇ ਸਨ, ਠੀਕ ਹੈ। ਤੇ ਇਹਨਾਂ ਨੇ ਕਿਹਾ ਕਿ ਇੱਥੇ ਬਹੁਤ ਬਹੁਤ ਜ਼ਿਆਦਾ ਵਧੀਆ ਇੰਤਜ਼ਾਮਾਤ ਸਨ। ਲਾਈਕ ਇੱਥੇ ਇਹਨਾਂ ਨੇ ਕਿਹਾ ਕਿ ਜਿਹੜੇ ਪਾਕਿਸਤਾਨ ਦੇ ਜਵਾਨ ਸਨ, ਉਹਨਾਂ ਨੇ ਇਹਨਾਂ ਨੂੰ ਗਲੇ ਲਾ ਲਾ ਕੇ ਇਹਨਾਂ ਨੂੰ ਨਾ, ਠੀਕ ਹੈ, ਪਿਆਰ ਦਿੱਤਾ ਹੈ ਤੇ ਪੂਰੇ ਪਿਆਰ ਦੇ ਨਾਲ, ਸਨਮਾਨ ਦੇ ਨਾਲ ਇਹਨਾਂ ਨੂੰ, ਠੀਕ ਹੈ, ਪੂਰੇ ਦੀ ਪੂਰੀ ਸੈਲੀਬ੍ਰੇਸ਼ਨ ਜਿਹੜੀ ਹੈ ਉਹ ਗੁਜ਼ਰੀ ਹੈ ਇਹਨਾਂ ਦੀ। ਤੇ ਇਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਵਧੀਆ ਲੱਗਿਆ, ਹਰ ਚੀਜ਼, ਠੀਕ ਹੈ, ਵੱਧ ਤੋਂ ਵੱਧ ਲੱਗੀ ਹੈ। ਇਹਨਾਂ ਨੇ ਕਿਹਾ ਕਿ ਪਾਕਿਸਤਾਨ ਦੇ ਲੋਕ ਸਾਨੂੰ ਬਹੁਤ ਜ਼ਿਆਦਾ ਇੱਜ਼ਤ ਦਿੰਦੇ ਨੇ, ਸਨਮਾਨ ਦਿੰਦੇ ਨੇ, ਜਿੱਥੇ ਵੀ ਜਾਈਏ ਭਰ ਭਰ ਕੇ ਉੱਥੇ ਪਿਆਰ ਮਿਲਦਾ ਹੈ। ਤੇ ਇੱਥੇ ਜਿੰਨੇ ਵੀ ਸਿੱਖ ਯਾਤਰੀ ਸਨ, ਉਹਨਾਂ ਨੇ ਕਿਹਾ ਕਿ ਸਾਡਾ ਸਾਰਿਆਂ ਦਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਹੈ। ਤੇ ਜਿਹੜੇ ਇੱਥੇ ਡਰਾਉਂਦੇ ਨੇ ਕਿ ਪਾਕਿਸਤਾਨ ਨਾ ਜਾਓ, ਉਹਨਾਂ ਨੂੰ ਕਹਾਂਗੀ ਯਾਰ, ਇਹੋ ਜਿਹੇ ਕੰਮ ਨਾ ਕਰਿਆ ਕਰੋ ਤੇ ਪਾਕਿਸਤਾਨ ਬਿਲਕੁਲ ਸੇਫ ਹੈ। ਅਸੀਂ ਜਿੱਥੇ ਮਰਜ਼ੀ ਜਾਈਏ, ਇੱਥੇ ਕਿਸੇ ਕਿਸਮ ਦੀ ਸਿਕਿਉਰਿਟੀ ਦਾ ਕੋਈ ਇਸ਼ੂ ਨਹੀਂ ਹੈ। ਇਹ ਗੱਲਾਂ ਸਿਰਫ ਔਰ ਸਿਰਫ I think Indian media ਤੇ ਵਿਖਾਈਆਂ ਜਾਂਦੀਆਂ ਨੇ ਤੇ ਇਹ ਸ਼ੋਅ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਤੁਸੀਂ ਪਾਕਿਸਤਾਨ 'ਚ ਜਾਓਗੇ ਤੇ ਤੁਸੀਂ ਵਾਪਸ ਨਹੀਂ ਆਉਣਾ, ਠੀਕ ਹੈ। ਤੇ ਇਹੋ ਜਿਹੀਆਂ I think propaganda ਜਿਹੜਾ ਹੈ ਉਹ ਨਹੀਂ ਫੈਲਾਉਣਾ ਚਾਹੀਦਾ, ਬਲਕਿ ਆਪਸ 'ਚ, ਠੀਕ ਹੈ, ਸੁੱਖ ਸ਼ਾਂਤੀ ਦੇ ਨਾਲ ਰਹਿਣਾ ਚਾਹੀਦਾ ਹੈ, ਪਿਆਰ ਦੇ ਨਾਲ, ਮੁਹੱਬਤ ਦੇ ਨਾਲ, ਠੀਕ ਹੈ। ਇੰਝ ਹੀ ਜਿਹੜਾ ਹੈ ਟਾਈਮ ਚੰਗਾ ਤੇ ਵਧੀਆ ਗੁਜ਼ਰਦਾ ਹੈ। ਤੇ ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡਾ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।